ਹਲੋ ਖਾਣਾ ਖਾ ਜਾ ਹੋਰ।
ਨਹੀਂ, ਤੇ ਇੱਕ ਮੈਨੂੰ ਹੋਰ ਦੱਸਿਓ, ਇਹ ਬੰਦੇ ਹੈਗੇ ਮੀਡੀਆ ਤੋਂ ਵੀ, ਇਹ ਪੱਤਰਕਾਰ ਆਏ, ਇਹ ਕਹਿੰਦੇ ਵੀ ਜਿਹੜਾ ਬਾੜੀਆਂ ਦਾ ਪਿੰਡ ਦਾ ਨਾਂ ਹੈ, ਬਾੜੀਆਂ ਕਿੱਦਾਂ ਪਿਆ, ਕੋਈ ਪਤਾ ਇਹਦੇ ਬਾਰੇ?
ਹੈਂ? ਬਾੜੀਆਂ ਨਾ ਇਹ ਤਾਂ ਪਿਆ ਇੱਥੇ ਮਾਲਪੁਰ ਦਾ ਇਹ ਬਾੜੀਆਂ ਦਾ ਪਹਿਲਾਂ ਸਿਲਸਿਲਾ ਚੱਲਦਾ ਹੈ, ਮਾਲਪੁਰ ਬਾੜੀਆਂ ਕਰਕੇ ਸਾਡੇ
ਮਾਲਪੁਰ ਤਾਂ ਬਾਅਦ ਚ ਆਇਆ। ਉਮਰ ਕਿੰਨੀ?
ਉਹ ਉਹ ਤਾਂ ਉੱਥੇ ਬਾੜੇ ਹੁੰਦੇ ਸੀ।
ਅੱਛਾ, ਬਾੜੇ ਹੁੰਦੇ ਜੀ।
ਪਹਿਲੀਆਂ 'ਚ ਬਾੜੀਆਂ, ਮਾਲਪੁਰ ਘਰ ਹੁੰਦਾ, ਇਹ ਬਾੜੇ ਹੁੰਦੇ।
ਅੱਛਾ। ਹਾਂ।
ਇਹ ਇਸ ਕਰਕੇ ਜਦ ਝਗੜਾ ਹੋਇਆ ਨਾ ਭਗੌੜੇ ਮੁਸਲਮਾਨਾਂ ਦਾ, ਉਹ ਫਿਰ ਅਲੱਗ ਅਲੱਗ ਹੋ ਗਏ।
ਅੱਛਾ,
ਉਹ ਬਣੀ ਨਾ ਕਬਰ।
ਮੈਂ ਸਮਝ ਗਿਆ, ਉਹ ਪਰੇ ਹੈ।
ਆਹੋ।
ਹਾਂਜੀ,
ਉਹ ਉਹ ਬੜੇ ਬੜੇ ਪਿੰਡ ਦੇ ਆਏ,
ਤੇ ਬਾਬਾ ਜੀ, ਕੀ ਨਾਂ ਤੁਹਾਡਾ?
ਨਾਂ ਦੱਸ ਦਿਓ ਆਪਣਾ।
ਬੜੇ ਪਿੰਡ ਦੇ ਆਏ ਸੀ ਇੱਥੇ, ਉਹਨਾਂ ਨਾਲ ਝਗੜਾ ਕੀਤਾ ਭਗੌੜਿਆਂ ਨਾਲ।
ਅੱਛਾ ਜੀ, ਉਹ ਬੰਗਿਆਂ ਦੇ ਕੋਲ ਆ ਬੜਾ ਪਿੰਡ ਜੀ।
ਅੱਛਾ, ਨਾਂ ਕੀ ਬਾਬਾ ਜੀ ਤੁਹਾਡਾ?
ਅੱਲਾ ਹੈ।
ਨਾਮ ਨਾਮ ਕੀ ਤੁਹਾਡਾ?
ਕਰਨ ਸਿੰਘ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ?
ਉਹ ਸੌ ਦੇ ਟੱਪ ਗਿਆ।
ਸੌ ਤੋਂ ਜ਼ਿਆਦਾ ਟੱਪ, ਸੌ ਤੋਂ ਜ਼ਿਆਦਾ ਟੱਪ ਗਏ ਆ।
ਸੌ ਤੋਂ ਟੱਪ ਗਏ।
ਉਮਰ ਕਾਫੀ ਹੋ ਗਈ ਆ। ਮਹਾਰਾਜ ਦਾ ਹੁਕਮ ਆ, ਲੋਕ ਕਿਹੜਾ ਭਲਾ ਹੀ ਕੀਤਾ, ਬੁਰਾ ਨਹੀਂ ਰੱਖਿਆ ਕਿਸੇ ਦਾ, ਪਰ ਪੰਡੇ ਜੀ ਜਾਣ ਲਿਆ
ਬਿਲਕੁਲ ਬਿਲਕੁਲ।
ਤੇ ਤੰਦਰੁਸਤੀ ਦਾ ਰਾਜ ਕੀ ਹੈ ਜੀ?
ਹੈ।
ਤੰਦਰੁਸਤੀ ਦਾ ਰਾਜ ਕੀ ਹੈ?
ਕਹਿੰਦੇ ਤੰਦਰੁਸਤੀ ਦਾ ਰਾਜ ਕੀ ਆ?
ਤੰਦਰੁਸਤੀ ਦਾ ਇਲਾਜ ਹੈ ਖਾਣਾ ਪੀਣਾ ਠੀਕ ਠੀਕ ਰੱਖੇ ਆਦਮੀ, ਬਸ ਪਰਹੇਜ਼ ਨਾ ਕਰੇ,
ਬਸ ਬਿਲਕੁਲ, ਤੰਦਰੁਸਤੀ ਦਾ ਸਭ ਤੋਂ ਵਧੀਆ ਦਾ ਇਲਾਜ ਹੁੰਦਾ ਹੈ ਜੀ ਘੱਟ ਖਾਣਾ।
ਬਸ ਪਰਹੇਜ਼।
ਪਰ ਇਹ ਤਾਂ
ਗੱਲ ਸੁਣ, ਮੇਰੇ ਮੈਂ ਇੰਨੇ ਲੋਕਾਂ ਦੇ ਕੰਮ ਕੀਤੇ, ਮੇਰੇ ਮਗਰ ਸ਼ਰਾਬ ਲਾ ਕੇ ਘੁਮਾ ਕੇ ਇਹ ਪੰਡੇ ਜੀ ਜਾਣਦੇ, ਮੈਂ ਨੇੜੇ ਨਹੀਂ ਗਿਆ।
ਤੇ ਆਪ ਤੁਸੀਂ
ਸਾਦੀ ਰੋਟੀ ਦਾ ਸਾਦੀ ਰੋਟੀ ਖਾਧੀ, ਕਿਤੇ ਕਿਸੇ ਦੇ ਲੱਗ ਗਿਆ ਤੇ ਉਹਦੇ ਅਗਲੇ ਦੇ ਨਾਲ ਰੋਟੀ ਨਹੀਂ ਖਾਣੀ, ਆਪਣੇ ਖਾਣੀ।
ਆ ਲੈਂਦੇ ਫੇਰ
ਅਗਲੇ ਹਾਂ ਮੈਂ ਖਾ ਖਾ ਲਾ ਕੋਈ
ਤੇ ਆਪ ਹੀ ਤੁਰ ਫਿਰ ਕੇ ਆਉਂਦੇ ਸਾਰੇ ਪਾਸੇ?
ਹੈ।
ਆਪ
ਆਪ ਹੀ ਤੁਰ ਤੁਰ ਕੇ ਜਾਂਦੇ ਸਾਰੇ ਪਾਸੇ, ਪਿੰਡ ਦੇ ਵਿੱਚ ਵਿਚਰਦੇ ਹੋ?
ਫਿਰ ਲਓ ਅਸੀਂ ਅਸੀਂ ਆਪਣੇ ਅੱਗੇ ਨਿਕਲੇ, ਨਿਕਲਣੇ ਦਾ ਡਰਦਾ ਰਹਿੰਦਾ ਨਾ ਪਹਿਲੇ ਨਾ ਬਾਬਾ ਉਹ ਸਹੀ ਕਹਿ ਨਹੀਂ ਕਰਦਾ।
ਇਹਨਾਂ ਦੀ ਇਹਨਾਂ ਦੀ ਕੋਠੀ ਆ ਬਾਹਰਲੇ ਪਾਸੇ, ਉਧਰੋਂ ਆਉਂਦੇ ਆ।
ਫੋਟੋ ਖਾ ਲਈਏ ਜੀ,
ਵਾਹ ਜੀ।
ਆ ਜਾਓ।